ਸਲਾਮੀ ਛੱਤ। ਗਾਰਡ ਬਾਜੂ ਛੱਤ। ਗਾਰਡ आपके निरीक्षण के लिए।
ਅ, ਸਾਰੇ ਪਟਿਆਲਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਅ, ਮੈਂ ਅੱਜ ਐਜ਼ ਡਿਪਟੀ ਕਮਿਸ਼ਨਰ ਇੱਥੇ ਜੁਆਇਨ ਕੀਤਾ ਹੈ ਤੇ ਪਹਿਲਾਂ ਵੀ ਮੈਂ ਇੱਥੇ ਰਹੀ ਹਾਂ, ਤਾਂ ਏਰੀਆ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਜਾਣਦੀ ਹਾਂ, ਬਟ ਇੱਕ ਵਾਰੀ ਮੈਨੂੰ ਫੇਰ ਮੌਕਾ ਮਿਲਿਆ ਹੈਗਾ ਇੱਥੇ ਕੰਮ ਕਰਨ ਦਾ, ਤਾਂ ਮੇਰੀ ਅਪਰੋਚ ਰਹੂਗੀ ਇੱਥੇ ਕਿ ਜੋ ਤੁਹਾਡੀ ਮੰਗ ਹੈਗੀ, ਜੋ ਆਪਾਂ ਨੂੰ ਲੋਕਲੀ ਚਾਹੀਦਾ ਹੈਗਾ, ਉਹਨੂੰ ਮੈਂ ਸਮਝ ਕੇ ਉਹਨੂੰ ਡਿਲੀਵਰ ਕਰ ਸਕਾਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਤੁਸੀਂ ਆਪਣੇ ਸੁਜੈਸ਼ਨਸ ਮੈਨੂੰ ਦੇ ਸਕਦੇ ਹੋ ਜਿਹੜੇ ਫੋਰਥਕਮਿੰਗ ਹੈਗੇ ਕਿ ਆਪਾਂ ਕੀ ਸੁਧਾਰ ਕਰ ਸਕਦੇ ਹਾਂ, ਆਪਣੀ ਸਿਟੀ ਨੂੰ ਕਿੱਦਾਂ ਓਨ ਕਰਕੇ ਹੋਰ ਬਿਹਤਰ ਕਰ ਸਕਦੇ ਹਾਂ, ਭੇਜ ਸਕਦੇ ਹੋ। ਇਸ ਦੇ ਨਾਲ ਨਾਲ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈਗੀ, ਤੁਸੀਂ ਮੈਨੂੰ ਕਦੇ ਵੀ ਕੰਟੈਕਟ ਕਰ ਸਕਦੇ ਹੋ। ਸਾਡੀ ਅਫੀਸ਼ੀਅਲ ਈਮੇਲ ਆਈਡੀ ਤੇ ਤੁਸੀਂ ਜੋ ਵੀ ਭੇਜੋਗੇ, ਮੈਂ ਆਪ ਪਰਸਨਲੀ ਉਸ ਨੂੰ ਦੇਖਦੀ ਹਾਂ, ਮੋਨੀਟਰ ਕਰਦੀ ਹਾਂ। ਤਾਂ ਇਸ ਦੇ ਨਾਲ ਹੀ ਨਾਲ ਮੈਨੂੰ ਇੱਕ ਸਾਰਿਆਂ ਨੂੰ ਇੱਕ ਖੁੱਲ੍ਹਾ ਸੱਦਾ ਇਸ ਚੀਜ਼ ਦਾ ਵੀ ਹੈਗਾ ਕਿ ਤੁਸੀਂ ਆਪਣੇ ਸੁਝਾਅ ਲੈ ਕੇ ਆਓ, ਸੁਜੈਸ਼ਨਸ ਲੈ ਕੇ ਆਓ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਹੋਰ ਕੀ ਕਰ ਸਕਦੇ ਹਾਂ ਤੇ ਇਸ ਨੂੰ ਅੱਗੇ ਹੋਰ ਕਿੰਨਾ ਬਿਹਤਰ ਕਰ ਸਕਦੇ ਹਾਂ। ਅ, ਪੰਜਾਬ ਗਵਰਨਮੈਂਟ, ਸੀਐਮ ਸਾਹਿਬ ਦਾ ਤੇ ਅ, ਸਾਰੇ ਸਾਰਿਆਂ ਦਾ ਇੱਕ ਉਪਰਾਲਾ ਹੈਗਾ ਕਿ ਅਸੀਂ ਇਸ ਵਾਰੀ ਗ੍ਰੀਨ ਔਰ ਆਪਣੇ ਫਿਊਚਰ ਵਾਸਤੇ, ਸਸਟੇਨੇਬਲ ਡਿਵੈਲਪਮੈਂਟ ਵਾਸਤੇ ਥੋੜਾ ਫੋਕਸ ਕਰ ਰਹੇ ਹਾਂ। ਆਪਾਂ ਸਾਰਿਆਂ ਨੇ ਦੇਖਿਆ ਹੈਗਾ ਕਿ ਹੀਟ ਵੇਵ ਕਿੰਨੀ ਹੈਗੀ, ਹੁਣ ਬਰਸਾਤਾਂ ਦਾ ਮੌਸਮ ਹੈਗਾ ਅੱਗੇ ਵੀ, ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਣੇ ਡਿਵੈਲਪਮੈਂਟਲ ਇਸ਼ੂਜ਼ ਦੇ ਨਾਲ ਨਾਲ ਆਪਾਂ ਜਿਹੜੀ ਆਪਣੀ ਐਗਜ਼ਿਸਟਿੰਗ ਗ੍ਰੀਨਰੀ ਹੈ, ਉਹਨੂੰ ਸੇਵ ਕਰੀਏ ਤੇ ਵੱਧ ਤੋਂ ਵੱਧ ਹੋਰ ਰੁੱਖ ਲਾਈਏ।